ਜਦੋਂ ਅੰਦੋਲਨ ਸ਼ੁਰੂ ਕੀਤਾ ਸੀ, ਉਦੋਂ ਸਾਡੀ ਰਾਏ ਨਹੀਂ ਲਈ, ਸਾਨੂੰ ਸਲਾਹ ਨਹੀਂ ਦਿੱਤੀ।
ਦੇਖੋ, ਜਿੱਦੇ ਡੱਲੇਵਾਲ ਸਾਹਿਬ ਨੇ ਮੁੰਡਾ ਵਿਆਹਿਆ ਸੀ, ਉਹਦੇ ਸਾਰਿਆਂ ਨੂੰ ਇਤਲਾਹ ਦਿੱਤੀ ਸੀ। ਅਜੇ ਪੋਤਾ ਵਿਆਹਣਾ ਸੀ ਅੱਗੇ। ਜਿੱਦੇ ਪੋਤੇ ਦਾ ਵਿਆਹ ਹੁੰਦਾ, ਉਹਦੇ ਕਹਿਣ ਦਾ ਜਿੱਦੇ ਨਾ ਬੁਲਾਉਂਦਾ ਉਹ। ਇਹ ਕਿਹੜਾ ਡੱਲੇਵਾਲ ਦੇ ਪੋਤੇ ਦਾ ਜਾਂ ਮੁੰਡੇ ਦਾ ਵਿਆਹ ਸੀ? ਇਹ ਤਾਂ ਤੁਹਾਡਾ ਮਸਲਾ ਸੀ ਸਾਰਿਆਂ ਦਾ। ਜਿਨ੍ਹਾਂ ਦੇ ਉਹ ਲੀਡਰ ਕਹਾਉਂਦੇ ਆ ਵੀ ਅਸੀਂ ਉਹਨਾਂ ਦੇ ਲੀਡਰ ਆ, ਕਿਸਾਨ ਲੀਡਰ ਕਹਿੰਦੇ ਆ। ਇਹ ਕਿਸਾਨਾਂ ਦਾ ਮਸਲਾ ਸੀ ਇਹਦਾ, ਇਹ ਡੱਲੇਵਾਲ ਦਾ ਥੋੜ੍ਹੀ ਸੀ। ਜੇ ਉਹਨਾਂ ਨੂੰ ਲੱਗਿਆ ਵੀ ਕਿਸਾਨਾਂ ਦਾ ਧੱਕਾ ਹੈ, ਜਾਂ ਪਿੱਛੇ ਜਿਵੇਂ ਜੀਰੀ ਦਾ ਹਾਲ ਹੋਇਆ ਆਪਣੀਆਂ ਮੰਡੀਆਂ 'ਚ ਐਤਕੀ ਲਾ ਲਓ, ਜਾਂ ਪਹਿਲਾਂ ਰੌਲਾ ਪਿਆ ਕਿੰਨਾ ਅੱਗੇ ਪੈ ਰਿਹਾ, ਜੇ ਉਹਨੂੰ ਗੱਲ ਨੂੰ ਮੰਨਦੇ ਸੀ ਉਹ ਵੀ ਹਾਂ ਸਾਡੇ ਕਿਸਾਨਾਂ ਦਾ ਮਸਲਾ ਹੈ, ਉਹਨਾਂ ਨੇ ਆ ਜਾਣਾ ਸੀ। ਜਿੱਦਾਂ ਡੱਲੇਵਾਲ ਵਿਆਹ ਕਰਦਾ ਪੋਤੇ ਦਾ ਨਾ, ਉਹਨੂੰ ਚਿੱਠੀ ਨਾ ਦਿੰਦਾ, ਬਿਲਕੁਲ ਨਾ ਜਾਂਦੇ, ਉਹਨੂੰ ਲਿਖ ਕੇ ਭੇਜ ਦਿੰਦੇ ਵੀ ਤੇ ਸਾਨੂੰ ਬੁਲਾ ਨਹੀਂ ਸੀ ਆਉਂਦੇ।
32 ਦਿਨ ਹੋ ਗਏ ਆਪਣਾ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ, ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ, ਕਿਹੋ ਜਿਹਾ ਮੈਸੇਜ ਆਉਂਦਾ ਫਿਰ ਉਹਨਾਂ ਨੂੰ?
ਮੈਸੇਜ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਵੀ ਇਹ ਜਿਹੜਾ ਪ੍ਰੋਗਰਾਮ ਹੈ ਨਾ, ਇਹ ਸ਼ਾਂਤਮਈ ਹੈ, ਪੀਸਫੁਲ ਹੈ। ਉੱਥੇ ਲਿਸਟ ਬਣ ਗਈ, ਜਿੰਨੇ ਦੋਨੋਂ ਫੋਰਮਾਂ ਦੇ ਲੀਡਰ ਨੇ ਹੁਣ ਉਹਨਾਂ ਦੇ ਸਾਰੇ ਜਿਹੜੇ ਆਗੂ ਨੇ ਉਹਨਾਂ ਦਾ ਨੰਬਰ ਲੱਗ ਗਿਆ। ਡੱਲੇਵਾਲ ਨੂੰ ਕਿਹੋ ਜਿਹਾ ਕੁਛ ਹੋ ਜਾਂਦਾ ਖੁਦਾ ਨਾ ਖਾਸਤਾ, ਉਹਦੀ ਡੈਡ ਬੋਡੀ ਨੂੰ ਪਾਸੇ ਕਰਿਆ ਜਾਊਗਾ, ਦੂਜਾ ਲੀਡਰ ਬੈਠ ਜਾਊਗਾ, ਉਹਨੂੰ ਕਰਿਆ ਜਾ ਉਹ ਜਾਂਦਾ, ਉਹ ਅੱਗੇ ਦੂਜਾ ਬੈਠ ਜਾਊਗਾ। ਕਿੰਨਿਆਂ ਕੁ ਨੂੰ ਇਹ ਮਾਰਦੇ ਆ, ਕਿੰਨਿਆਂ ਕੁ ਦੀਆਂ ਜਾਨਾਂ ਲੈਂਦੇ ਆ। ਉਹ ਲੀਡਰਾਂ ਤੋਂ ਬਾਅਦ ਫੇਰ ਆ ਜੂਗੀ ਜ਼ਿਲ੍ਹਿਆਂ ਤੇ ਗੱਲ, ਫੇਰ ਜ਼ਿਲ੍ਹਿਆਂ ਦੇ ਲੀਡਰ ਆ ਜਾਣਗੇ। ਇਹ ਜਿਹੜੀ ਲੜੀ ਹੈ ਨਾ, ਇਹਨੂੰ ਪੂਰੀ ਪਰੋ ਕੇ ਹਟਾਂਗੇ ਅਸੀਂ, ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਰਨੀ।
ਮੇਰਾ ਕਹਿਣ ਦਾ ਮਤਲਬ ਹੈ ਜਿਹੜੀ ਉਹ ਜਥੇਬੰਦੀ ਜਿਹੜੀ ਅਲੱਗ ਨੇ, ਜਿਹੜੀਆਂ ਅਜੇ ਤੱਕ ਪਹੁੰਚੀਆਂ ਨਹੀਂ, ਅਗਰ ਨਾ ਪਹੁੰਚਣ ਉਹ ਤਾਂ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਉਹ ਜਥੇਬੰਦੀਆਂ ਨਹੀਂ ਰਹੀਆਂ ਨਾ, ਉਹ ਤਾਂ ਜਥੇਦਾਰ ਬਣ ਗਿਆ ਆਪਣੇ ਆਪ ਨੂੰ, ਚਾਹੇ ਸਿੱਖੀ ਦੇ ਰੂਪ 'ਚ ਜਥੇਦਾਰ ਕਹਿੰਦੇ ਆ, ਦੂਜੇ ਪ੍ਰਧਾਨ ਕਹਿੰਦੇ ਆ, ਇਕੱਲੇ ਪ੍ਰਧਾਨ ਰਹਿ ਗਏ। ਜਥੇਬੰਦੀ ਹੁੰਦੀ ਜੇ ਲੋਕ ਨਾਲ ਹੋਣਗੇ। ਲੋਕ ਤਾਂ ਛੱਡਿਆ ਇਹਨਾਂ ਨੂੰ, ਲੋਕ ਤਾਂ ਛਿੱਤਰ ਮਾਰਦੇ ਉਹਨਾਂ ਨੂੰ। ਪਿੰਡਾਂ 'ਚ ਵੜ ਕੇ ਦੇਖਣ ਹੁਣ ਆ, ਜੇ ਕੁਛ ਡੱਲੇਵਾਲ ਨੂੰ ਹੋ ਜਾਂਦਾ ਫਿਰ ਉਹ ਘਰੇ ਬੈਠਣਗੇ, ਬਾਹਰ ਨਹੀਂ ਖੁੱਲ੍ਹਾ ਰੱਖਣਾ ਉਹਨਾਂ ਨੇ, ਅੰਦਰੋਂ ਕੁੰਡੇ ਲਾਉਣਗੇ ਉਹ।
ਪਾਤੜਾਂ ਦੇ ਨੇੜੇ ਤੇੜੇ ਵੱਡੀ ਤਾਦਾਦ ਦੇ ਵਿੱਚ ਫੋਰਸ ਲਾਤੀ, ਕਿਵੇਂ ਦੇਖਦੇ ਹੋ ਇਸ ਨੂੰ?
ਮੈਂ ਕਹਿੰਦਾ ਸਾਰਾ ਭਗਵੰਤ ਮਾਨ ਬੈਠ ਜਾ ਕੇ, ਮੋਦੀ ਬੈਠ ਜਾ ਕੇ, ਪਾਤੜੇ ਬੈਠ ਜਾ ਕੇ, ਆਪ ਹੀ ਤਾਂ ਸਾਡੇ ਨਹੀਂ, ਅਸੀਂ ਬੈਠੇ ਹਾਂ, ਅਸੀਂ ਕਰ ਲਿਆ ਫੈਸਲਾ।
ਕਿਤੇ ਡੱਲੇਵਾਲ ਨੂੰ ਚੱਕਣ ਦੇ ਤਾਂ ਨਹੀਂ?
ਐ ਕਿਵੇਂ ਚੱਕ ਲੈਣਗੇ? ਡੱਲੇਵਾਲ ਗੁੜ ਦੀ ਡਲੀ ਆ ਵੀ ਆ ਚੱਕ ਕੇ ਮੂੰਹ 'ਚ ਪਾ ਜਾਣਗੇ। ਅਸੀਂ ਬੈਠੇ ਹਾਂ, ਪਹਿਲਾਂ ਸਾਨੂੰ ਮਾਰਨਗੇ, ਅਸੀਂ ਡੱਲੇਵਾਲ ਫੇਰ ਚੱਕਣਗੇ। ਇਹ ਡੱਲੇਵਾਲ ਇੰਨਾ ਸੌਖਾ ਨਹੀਂ ਚੱਕਿਆ ਜਾਣਾ, ਸਾਡਾ ਲੀਡਰ ਹੈ, ਸਾਡਾ ਪ੍ਰਧਾਨ ਹੈ, ਉਹ ਸਾਡੇ ਵਾਸਤੇ ਮਰ ਰਿਹਾ ਹੈ, ਅਸੀਂ ਐ ਥੋੜ੍ਹੀ ਚੱਕਣ ਦੇਵਾਂਗੇ।
ਤੁਹਾਡੀ ਜਥੇਬੰਦੀ ਵੱਲੋਂ ਅੱਗੇ ਪ੍ਰੋਗਰਾਮ ਕੀ ਉਲੀਕਿਆ ਗਿਆ ਹੈ?
ਅੱਗੇ ਪ੍ਰੋਗਰਾਮ ਸਾਡਾ ਇਹੀ ਹੈ, ਪਹਿਲੀ ਵਾਰ ਤਾਂ 4 ਤਰੀਕ ਦਾ ਆ ਗਿਆ, ਉਸ ਤੋਂ ਬਾਅਦ ਅਸੀਂ ਹੋਰ 4 ਤੋਂ ਬਾਅਦ ਐਕਸ਼ਨ ਕਰਾਂਗੇ। ਉਹ ਸਾਡੀ ਮੀਟਿੰਗ ਹੋਊਗੀ ਸੂਬਾ ਲੈਵਲ ਤੇ, ਉਹਦੇ ਬਾਅਦ ਤੁਹਾਨੂੰ ਦੱਸ ਦਿਆਂਗੇ ਵੀ ਕੀ ਅਗਲਾ ਪ੍ਰੋਗਰਾਮ ਕੀ ਆਊਗਾ।
ਪ੍ਰਧਾਨ ਜੀ, ਅੱਜ ਕਿੰਨੀਆਂ ਜਥੇਬੰਦੀਆਂ ਆਈਆਂ?
ਅੱਜ ਇਹ ਦੋਨੋਂ ਫੋਰਮਾਂ ਦੀਆਂ ਤਾਂ ਜਥੇਬੰਦੀਆਂ ਜਿਹੜੀ ਖਨੌਰੀ ਬੈਠੇ ਹੋਣੇ, ਮੈਂ ਇਹ ਕਹੂੰਗਾ ਵੀ ਜਿੰਨੀ ਪੰਜਾਬ ਦੇ ਵਿੱਚ ਨਾ, ਚਾਹੇ ਕੋਈ ਲੇਬਰ ਯੂਨੀਅਨ ਹੈ, ਚਾਹੇ ਮੁਲਾਜ਼ਮ ਯੂਨੀਅਨ ਹੈ, ਚਾਹੇ ਦੁਕਾਨਦਾਰ ਯੂਨੀਅਨ ਹੈ, ਜਿੰਨੀਆਂ, ਚਾਹੇ ਵਕੀਲ ਯੂਨੀਅਨ ਹੈ, ਜਿੰਨੀਆਂ ਵੀ ਇੱਥੇ ਕਿਸੇ ਵੱਖਰੇ ਵੱਖਰੇ ਪ੍ਰਕਾਰ ਦੀਆਂ ਯੂਨੀਅਨ ਬਣੀਆਂ ਹੋਈਆਂ ਨੇ ਆਪਣੇ ਕਿੱਤੇ ਤੇ, ਉਹ ਸਾਰੀਆਂ ਇਹਦੇ ਵਿੱਚ ਸ਼ਾਮਲ ਹੋਈਆਂ।
ਅੱਛਾ, ਅੱਜ ਜਿਹੜਾ ਇਹ ਹੈਗਾ ਸੀ, ਸਵੇਰੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸੀ?
ਇਹ ਸਾਡਾ 11 ਵਜੇ ਤੱਕ ਸੀ, 11 ਤੋਂ ਲੈ ਕੇ 4 ਵਜੇ ਤੱਕ ਦਾ ਪ੍ਰੋਗਰਾਮ ਸੀ। ਸਾਨੂੰ ਥੋੜਾ ਜਿਹਾ ਪਹਿਲਾਂ ਤਾਂ ਕਰਨਾ ਪਿਆ ਵੀ ਉੱਤੋਂ ਆਇਆ ਸੁਨੇਹਾ ਵੀ ਜਿੰਨੇ ਵੀ ਹੈਗੇ ਇੱਥੇ ਲੋਕ ਆਏ ਹੋਏ ਆ, ਸਾਰਿਆਂ ਨੂੰ ਵੀ ਘਰੇ ਜਾ ਕੇ ਦੁਬਾਰਾ ਉੱਥੇ ਖਨੌਰੀ ਆਓ, ਇੱਥੋਂ ਇੱਕ ਘੰਟਾ ਪਹਿਲਾਂ ਤੁਸੀਂ ਸਮਾਪਤ ਕਰ ਦਿਓ। ਤੇ 3 ਵਜੇ ਸਮਾਪਤ ਕਰੇ, ਹੁਣ 4 ਵਜੇ ਤੱਕ ਸੀ।
ਬਾਪੂ ਜੀ, ਕੀ ਨਾਮ ਹੈ ਜੀ, ਕੀ ਹੈ ਉਹਦਾ?
ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਲੇਹਲ ਕਲਾਂ, ਜ਼ਿਲ੍ਹਾ ਮੀਤ ਪ੍ਰਧਾਨ ਸੰਗਰੂਰ, BKU ਸਿੱਧੂਪੁਰੇ ਜਥੇਬੰਦੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ LBS news ਨੂੰ ਜਾਣਕਾਰੀ ਦੇਣ ਦਾ। ਇਹ ਸੀ ਸਾਡੇ ਨਾਲ ਸੀਨੀਅਰ ਆਗੂ ਏਕਤਾ ਸਿੱਧੂਪੁਰ ਵੱਲੋਂ, ਜੋ ਕਿ LBS news ਨੂੰ ਪੂਰਨ ਤੌਰ ਤੇ ਜਾਣਕਾਰੀ ਦਿੱਤੀ। ਤੁਸੀਂ ਦੇਖਦੇ ਰਹੋ LBS news, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਕਿਸਾਨੀ ਦੇ ਹੱਕ 'ਚ, ਕਿਉਂਕਿ ਇਹ ਇਕੱਲੇ ਦਾ ਮਸਲਾ ਨਹੀਂ ਹੈਗਾ। ਸਮੂਹ ਦੁਕਾਨਦਾਰ ਦਾ ਭਰਾ ਆਪਾਂ ਦੇਖ ਹੀ ਰਹੇ ਹਾਂ, ਚਾਹੇ ਉਹ ਗੋਲ ਗੱਪਿਆਂ ਵਾਲਾ ਹੋਵੇ, ਚਾਹੇ ਉਹ ਰੇਹੜੀ ਵਾਲਾ ਹੋਵੇ, ਸਾਰਿਆਂ ਦਾ ਜਿਹੜਾ ਸਮਰਥਨ ਹੈ ਉਹ ਤਸਵੀਰਾਂ ਬਿਆਨ ਕਰਦੀਆਂ ਨੇ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, LBS news ਪੱਤਰਕਾਰ ਮੂਨਕ, ਦੇਖਦੇ ਰਹੋ। ਧੰਨਵਾਦ ਜੀ। ਸਾਡੇ ਨਾਲ ਲਖਵਿੰਦਰ ਸਿੰਘ ਜੀ, ਸਿੱਧੂਪੁਰ ਏਕਤਾ ਦੇ ਖਜ਼ਾਨਚੀ, ਉਹ ਵੀ ਜੁੜੇ ਨੇ, ਉਹਨਾਂ ਤੋਂ ਵੀ ਪੁੱਛਾਂਗੇ ਕਿ ਅੱਜ ਦਾ ਏਜੰਡਾ ਕੀ ਸੀ। ਸਵਾਗਤ ਹੈ ਜੀ ਲਖਵਿੰਦਰ ਸਿੰਘ ਤੁਹਾਡਾ LBS news ਦੇ ਵਿੱਚ।
ਜੀ।
ਇਹ ਜਿਹੜਾ ਅੱਜ ਦਾ ਏਜੰਡਾ ਸੀ, ਕੀ ਏਜੰਡਾ ਸੀ?
ਇਹ ਅੱਜ ਦਾ ਏਜੰਡਾ ਜਿਹੜਾ ਦੋਨੇ ਫੋਰਮਾਂ ਵੱਲੋਂ, ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KKM ਵੱਲੋਂ ਜਿਹੜਾ ਪਿਛਲੇ ਤਕਰੀਬਨ 11.5 ਮਹੀਨਿਆਂ ਤੋਂ ਖਨੌਰੀ ਅਤੇ ਸ਼ੰਭੂ ਬਾਰਡਰ ਵਿਖੇ ਜੋ ਅੰਦੋਲਨ ਚੱਲ ਰਿਹਾ ਹੈ, ਉਸ ਦੇ ਸੰਬੰਧ ਵਿੱਚ ਸੀਗਾ। ਉਹਨਾਂ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ। ਸੋ ਪੰਜਾਬ ਬੰਦ ਦੇ ਸੱਦੇ ਤੇ ਅੱਜ ਬਲਾਕ ਲਹਿਰਾ ਗਾਗਾ ਵੱਲੋਂ ਮੂਨਕ ਦੇ ਜਿਹੜਾ ਬੈਰੀਅਲ ਤੇ ਧਰਨਾ ਲਾਇਆ ਗਿਆ। ਸੋ ਇਹ ਧਰਨੇ ਦੇ ਵਿੱਚ ਸਾਡੇ ਜਿਵੇਂ ਸਾਨੂੰ ਸਾਥ ਮਿਲਿਆ ਸਾਰੇ ਦੁਕਾਨਦਾਰ ਵੀਰਾਂ ਦਾ, ਹਰ ਇੱਕ ਜਿਹੜਾ ਮਹਿਕਮੇ ਦਾ, ਹਰ ਇੱਕ ਵਰਗ ਦਾ, ਭਾਵੇਂ ਮਜ਼ਦੂਰਾਂ ਵੱਲੋਂ ਹੋਵੇ, ਭਾਵੇਂ ਦੁਕਾਨਦਾਰਾਂ ਵੱਲੋਂ, ਵਕੀਲਾਂ ਵੱਲੋਂ, ਬਿਜਲੀ ਬੋਰਡ, ਬੈਂਕ, ਸਾਰੇ ਜਿਹੜੇ ਦਫ਼ਤਰਾਂ ਵੱਲੋਂ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਇਹ ਸਨ ਲਖਵਿੰਦਰ ਸਿੰਘ ਜੀ, ਏਕਤਾ ਸਿੱਧੂਪੁਰ ਦੇ ਬਲਾਕ ਖਜ਼ਾਨਚੀ, ਜਿਨ੍ਹਾਂ ਨੇ ਪੂਰਨ ਤੌਰ ਤੇ ਜਾਣਕਾਰੀ ਦਿੱਤੀ। ਦੇਖਦੇ ਰਹੋ LBS news. ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ। ਧੰਨਵਾਦ ਜੀ।